ਬਸ ਬਸ, ਆ ਜਿੱਦਾਂ ਨਾ ਡਰ ਦੀ ਡਰ ਤੁਰੀ ਜਾਂਦੀ, ਇਹਨਾਂ ਨੇ ਹੀ ਪੱਟ ਲਿਆ। ਬਾਕੀ ਟਰੈਵਲਾਂ ਦੇ ਵਿੱਚ ਕੁਛ ਨਹੀਂ ਹੈਗਾ, ਸਾਰੇ ਪੱਖੋਂ ਕਲੇਸ਼ ਹੀ ਕਲੇਸ਼ ਆ। ਜਿੱਥੇ ਜਾਓ ਉੱਥੇ ਵੀ, ਜਿੱਥੇ ਨਾ ਜਾਓ ਉੱਥੇ ਵੀ। ਐਡਾ ਕੁੱਤਖਾਨਾ ਇਹਦਾ। ਉਹਦਾ ਸਵਾਦ ਵੀ ਪੂਰਾ ਆ ਚਲਾਉਣ ਦਾ, ਇਹ ਨਹੀਂ ਗੱਲ।
ਐ ਸਲੂਟ ਉਸ ਰੱਬ ਨੂੰ ਜਿਹਨੇ ਐ ਗਰੂਰ ਭੰਨਿਆ, ਆਓ ਵਿੱਚ ਮਾਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ ਬਣਿਆ।
ਆ ਸਾਡੀ ਬੱਸ
ਅੱਜ ਸਾਡੇ ਨਾਲ ਸਾਡੇ ਬੱਸ ਆ ਗਈ, ਬੱਸ ਆ ਗਈ, ਬੱਸ ਆ ਗਈ, ਜਹਾਨ ਬੱਸ, ਜਹਾਨ ਬੱਸ, ਜਹਾਨ ਬੱਸ ਆ ਗਈ, ਜਹਾਨ ਬੱਸ ਆ ਗਈ।
ਜੱਸਾ ਯੂ ਐਸ ਏ।
ਚਲੋ ਬੱਸ ਹੁਣ ਫੇ ਤੁਰੋ। ਟਰੈਵਲਾਂ ਖਾਂਦੀਆਂ ਸੋਹਣੀਆਂ ਲੱਗਦੀਆਂ, ਤੂੰ ਪਿੱਛੇ ਪਿੱਛੇ ਆਈ। ਉਹ ਆ ਜਾਈ ਮਗਰ ਮਗਰ, ਆਪਾਂ ਮੈਟਰੋ ਤੋਂ ਮੁੜਨਾ, ਆਪ ਮੈਟਰੋ ਤੋਂ ਮੁੜਨਾ, ਮਗਰ ਮਗਰ ਰੱਖੀ। ਆਹ ਮੁੰਡੇ ਨੂੰ ਬਹੁਤ ਕਾਹਲੀ ਆ ਹਨਾ, ਹੈ? ਆਹ ਮੁੰਡੇ ਨੂੰ ਬਹੁਤ ਕਾਹਲੀ ਆ, ਆਹ ਮੁੰਡੇ ਨੂੰ ਬਹੁਤ ਕਾਹਲੀ ਆ। ਮਿੱਟੀ ਇੰਨੀ ਹੈ ਤਾਂ ਸ਼ੀਸ਼ੇ ਲਾਏ ਦੀ ਦੋਵੇ। ਲਾਓ ਹੁਣ ਦੁਬਾਰੀਆਂ, ਰੌਲੀ ਪਾਈ ਦੀ ਤੁਸੀਂ ਮੈਨੂੰ, ਗੱਡੀ ਪਰੇ ਕਰ, ਗੱਡੀ ਪਰੇ ਕਰ। ਬੱਸ ਵਾਲਿਆਂ ਨੇ ਦੇ ਲਾ ਤਾਂ ਤੋਂ ਪਹਿਲਾਂ ਲਾਤੀਆਂ। ਅੱਛਾ, ਉਹਦੀਆਂ ਦੋ ਤਾਕੀਆਂ ਹੁੰਦੀਆਂ ਤਾਂ, ਉਹਦੀਆਂ ਦੋ ਤਾਕੀਆਂ ਹੀ ਉਹਨੇ ਛਾਲਾਂ ਮਾਰੀਆਂ ਬਾਹਰ।
ਗੱਡੀ ਖੜ ਗਈ ਸੀ।
ਹੈ
ਉਹਦੀ ਤਾਕੀਆਂ ਦੋ ਆ ਮਾਮਾ, ਉਤਰਨਾ ਹੀ ਆ ਉਹਨੇ।
ਹਾਂ, ਉਤਰ ਗਏ। ਮਿੱਟੀ ਨਾਲ ਆ ਅਸੀਂ ਧੋ ਕੇ ਲਿਆਏ ਆ। ਮੁੜ ਕੇ ਨਹੀਂ ਕਹਿਣਾ ਹੋਊਗਾ, ਐਨ ਗੁਣੀਏ ਚਲਾਓ। ਸੱਚ ਹੁਣ ਇਹਨਾਂ ਨੇ ਕਹਿਣਾ ਗੁਣੀਏ ਦਾ ਮਤਲਬ ਨਹੀਂ ਪਤਾ ਤੁਹਾਨੂੰ। ਬਹੁਤ ਆ, ਬੱਸ ਕਰ। ਆ ਦੇਖਿਆ ਨਵਾਂ ਟ੍ਰੈਂਡ ਕੀਤਾ ਟਰੈਵਲ ਵਾਲਿਆਂ ਨੇ ਸ਼ੁਰੂ, ਫੈਸ਼ਨ ਫੈਸ਼ਨ। ਵੀਰਾ ਜੀ, how are you? ਇੱਕ ਅੱਖ ਬੰਦ ਲੱਗਦੀ ਏਦਾਂ, ਆ ਥੱਲੇ ਕਾਲੀ ਟੇਪ ਨਾਲ ਅੱਖ ਖੁੱਲੀ ਲੱਗਦੀ ਆ, ਬੰਦ ਲੱਗਦੀ। ਆ ਜਾਓ। ਆ ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਆਉਂਦੀਆਂ ਧੁੰਦ ਪਾੜ ਲਾਈਟਾਂ, ਇਹ ਉਹ ਲਾਈਆਂ ਲੱਗਦੀਆਂ ਹਨਾ। ਆ ਭਾਜੀ, ਉਹੋ ਹੀ ਲਾਈਟਾਂ ਜਿਹੜੀਆਂ ਰੀਲਾਂ 'ਚ ਆਉਂਦੀਆਂ ਧੁੰਦ ਪਾੜ, ਉਹੋ ਹੀ ਲਾਈਟਾਂ। ਅੱਛਾ ਅੱਛਾ। ਫਿਰ ਅਗਲਾ ਸੱਚਾ ਇਹ ਕਹਿੰਦਾ ਬਟਣਾ ਹੀ ਬਹੁਤ ਆ ਸੱਤੀ ਤਾਂ ਲਾਈਟਾਂ ਬਟਣਾ ਹੀ ਬਹੁਤ ਆ। ਤੇ ਵਿਆਹ ਆਏ ਆ, ਅਜੇ ਭਾਜੀ ਸਾਨੂੰ ਵਿਆਹ ਲੈ ਕੇ ਆਇਆ। ਨੀਰਜ ਭਾਜੀ ਹੋਣੀ ਇਹ ਦੇਖਦੇ ਹੀ ਨਹੀਂ ਸੀ ਸਾਨੂੰ, ਇਹ ਮੂਹਰੇ ਜਾਂਦੇ ਸੀ। ਆਹ ਵਿਚਾਰੇ ਨਾਲ ਲੋਡ ਜ਼ਿਆਦਾ ਪੈ ਗਿਆ, ਪੌੜੀ ਨਹੀਂ ਚੜੀ ਜਾਂਦੇ ਜਾਂਦਾ, ਧੂੰਆਂ ਦਿਖਾਈ ਗਈ, ਧੂੰਆਂ ਹੀ ਦਿਖਾਈ ਗਈ। ਬਾਕੀ ਅਸੀਂ ਉਹਦਾ ਡੋਸਾ, ਆਪਾਂ ਡੋਸਾ ਖਾਣ ਦਾ ਮਨ ਬਣਾਉਂਦੇ ਸੀ, ਲਾਈਨ ਦੇਖ ਕੇ ਨਾ, ਏਡੀ ਲਾਈਨ ਦੇਖ ਕੇ ਵੀ ਅਸੀਂ ਮੌਨ ਮੰਨ ਲਿਆ, ਚਲੋ ਅੰਦਰ ਪਨੀਰ ਵਾਲੇ ਪਕੌੜੇ ਖਾਂਦੇ ਆ।
ਥੋੜਾ ਸਾਫ ਜਿਹਾ ਨੀ ਲੱਗਦਾ ਇਰਾਦਾ, ਗੁੱਤ ਬਾਹਲੀ ਲੰਬੀ ਨੀ ਰੱਖੀ ਹੈ ਮੁਟਿਆਰ ਨੇ, ਹੱਥ ਦਿਖਦਾ ਪਰਾਂਦਾ ਨੀ ਉਹ ਦੇਖਦਾ ਪਰਾਂਦਾ। ਫਿਕਰੇ ਤੋਂ ਲੱਗਦੀ ਲਤੀਨੋ।
ਲਓ ਜੀ ਗਾਇਸ ਵੀਰੇ, ਜੇ ਕਿਤੇ ਟਰੈਵਲਾਂ ਨਾ ਮਿਲਦੀਆਂ ਹੁਣ ਸਾਡੇ ਕੋਲ ਬੱਸ ਵੀ ਹੈਗੀ ਆ। ਅੱਜ ਮਿਲਦੀਆਂ ਨਹੀਂ ਸੀਗੀਆਂ, ਇਸ ਕਰਕੇ ਅਸੀਂ ਹਾਨੀ ਨੂੰ ਸੱਦ ਲਿਆ। ਤੇ ਬੰਦਾ ਬਹੁਤ ਟਰੈਵਲ ਖਿੱਚ ਕੇ ਜਨ ਟਰੈਵਲ ਤੋਂ ਅੱਗੇ ਜਾਂਦਾ ਸੀ, ਅਸੀਂ ਮਸੀਂ ਪੱਟਿਆ ਇਹਨੂੰ ਅੱਗੇ। ਆਹੋ ਹੱਸਦਾ। ਹੁਣ ਅੱਜ ਤੋਂ ਇਹਨੇ ਬਰਾਤਾਂ ਲਾਉਣੀਆਂ ਜੀ, ਰੂਟ ਤੇ ਨਹੀਂ ਚੱਲਿਆ ਕਰਨਾ। ਸਾਢੇ ਸੱਤ ਤੋਂ ਪਹਿਲਾਂ ਦੱਸ ਦਿਓ ਜੇ ਇਹਨੂੰ ਬੁੱਕ ਕਰਨਾ, ਇਹ ਸਪੈਸ਼ਲ ਡਿਮਾਂਡ ਤੇ ਆ।